ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਤੁਹਾਨੂੰ ਬੱਚੇ ਵਾਲੀ ਵਿਖਾਵਾਂਗੇ, ਬਾਕੀ ਸਾਰੀਆਂ ਬੱਚੇ ਤੋਂ ਬਿਨਾਂ ਹੀ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਚੱਲੀ ਜਾਂਦਾ ਬਾਬੇ ਦੀ ਕਿਰਪਾ ਭਾਜੀ।
ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ? ਲੋਹੜੀ ਲੰਘ ਗਈ ਫਿਰ? ਵਧੀਆ ਫਿਰ?
ਨਾਂਗੀ ਨਾਂਗੀ ਬਸ ਭਾਜੀ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ, ਨਾ ਭਾਈ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
ਫੋਨ ਨੰਬਰ ਜੀ ਸਤੱਤਰ ਦਸ ਇਕਹੱਤਰ ਚੁਰਾਨਵੇਂ ਪਝੱਤਰ ਜੀ, ਇੱਥੇ WhatsApp ਚੱਲਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ
ਅੱਜ ਆਪਣੇ ਵੀ ਇੱਕ ਤਾਜੀ ਸੂਈ ਗਾਂ ਵਾ ਤੇ ਬਾਕੀ ਤਿੰਨ ਤੋਕੜਾਂ।
ਅੱਛਾ, ਤਿੰਨ ਤੋਕੜਾਂ ਵਾ।
ਹਾਂਜੀ,
ਠੀਕ ਹੈ, ਚਲੋ ਪਹਿਲਾਂ ਕਿਹੜੀ ਆਹੀ ਵਿਖਾ ਦਈਏ ਪਹਿਲੇ ਨੰਬਰ।
ਐਸੀ ਵਿਖਾ ਦਿੰਦੇ ਭਾਜੀ।
ਕਿੰਨਾ ਜੀ ਇਹਦੇ ਕੋਲ ਦੁੱਧ
ਇਹਦੇ ਕੋਲ ਭਾਜੀ ਦੁੱਧ ਵਾ ਇਸ ਟਾਈਮ ਮੌਕੇ ਤੇ ਅੱਠ ਕਿਲੋ, ਠੰਡਾ ਕਰਕੇ ਜਿੱਦਾਂ ਮਰਜ਼ੀ ਕੋਈ ਚੋਗੇ ਖੜੇ ਭਾਜੀ।
ਹੈਗਾ ਜੀ? ਅੱਠ ਕਿੱਲੋ ਪੱਕਾ ਚਵਾ ਕੇ ਦੋਗੇ ਮੌਕੇ ਤੇ?
ਮੈਂ ਨਾ ਕੋਈ ਗੱਲ ਨਹੀਂ, ਭਾਵੇਂ ਚਾਰ ਡੰਗ ਚੋਂਦਾ ਰਹੇ, ਵਧਣ ਵਾਲੀ ਆ, ਕਿਲੋ ਖੰਡ ਹੋਰ ਵਧੂਗੀ।
ਅੱਛਾ ਅੱਛਾ, ਲਿਆ ਫਿਰ ਤੋਰ ਦਈਏ ਇਹਨੂੰ।
ਹਾਂਜੀ,
ਤੇ ਉਤਰ ਠੰਡੀ ਤੇਰੀ ਆ?
ਠੰਡੀ ਠੰਡੀ ਧੀਰੀ ਭਾਜੀ, ਕੀ ਗੱਲ ਨਹੀਂ। ਥਣ ਥੁਣ ਵੇਖੋ ਭਾਜੀ ਕਿੱਦਾਂ ਦਾ ਲੱਗਾ ਆ, ਬਾਕੀ ਫੇਸ ਫੂਸ ਵਿਖਾ ਦਿਓ, ਠੰਡੀ ਠੰਡੀ।
ਲੈ ਜਾਓ ਜੀ। ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਆਪਣੀ ਚਵਾਈ ਜ਼ਰੂਰ ਕਰਕੇ ਖੜੋ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਭਾਜੀ ਸਤਾਰਾਂ ਹਜ਼ਾਰ ਕਰਦੇ ਆ, ਸੋਲਾਂ ਦੀ ਦੇ ਦਾਂਗੇ।
ਅੱਛਾ, ਸੋਲਾਂ ਹਜ਼ਾਰ ਦੀ ਦੇ ਦੋਗੇ?
ਉਹ ਚੋਂ ਮਾਨ ਤਾਨ ਕਰ ਦਾਂਗੇ, ਦੁੱਧ ਅੱਠ ਕਿਲੋ ਪੱਕਾ ਹੋਊਗਾ।
ਅੱਛਾ,
ਹਾਂਜੀ, ਆਪਣਾ ਬਿਲਕੁਲ ਜਾਇਜ਼ ਰੇਟ ਹੁੰਦਾ ਭਾਜੀ ਕੋਈ।
ਠੀਕ ਹੈ, ਸੋਲਾਂ ਹਜ਼ਾਰ ਚ ਮਾਨਤਾਨ ਕਰ ਦੋਗੇ।
ਹਾਂਜੀ, ਕਰ ਦਾਂਗੇ ਭਾਜੀ ਥੋੜਾ ਬਹੁਤਾ।
ਠੀਕ ਹੈ ਜੀ।
ਹਾਂਜੀ, ਪੱਕਾ ਪੱਕਾ ਭਾਜੀ ਦੁੱਧ, ਕੋਈ ਦੁੱਧ ਦਾ ਨਹੀਂ ਕੋਈ ਝੂਠ ਹੈਗਾ, ਜਿੰਨਾ ਹੈਗਾ ਉਹਨਾਂ ਦੱਸਣਾ।
ਤੇ ਅੱਠ ਕਿੱਲੋ ਚਵਾ ਦੋਗੇ ਮੌਕੇ ਤੇ? ਠੀਕ ਹੈ ਜੀ,
ਵੇਖੋ ਲੇਵਾ ਕਿੰਨਾ, ਇਹ ਟਾਈਮ ਹੈਗਾ ਜੇ ਸ਼ਾਮੀ ਸਾਢੇ ਛੇ ਵਜੇ ਚਵਾਈ, ਹੁਣ ਟਾਈਮ ਤਿੰਨ ਕੁ ਵਜੇ ਹੋਣੇ ਮੇਰੇ ਸਾਹ।
ਠੀਕ ਹੈ।
ਵੇਖੋ ਫੋਨ ਕੋਲ ਹੀ ਨਹੀਂ, ਇਹਨੇ ਟਾਈਮ ਦੱਸ ਦੇਣਾ। ਡੈਡ ਫੋਨ ਫੜ ਕੇ ਲਿਆ ਮਾੜਾ, ਟਾਈਮ ਖਾ ਹੀ ਦਿੰਦੇ ਆਪਾਂ।
ਟਾਈਮ ਜਿਹੜਾ ਹੁਣ ਕੋਈ ਸਾਢੇ ਤਿੰਨ ਦੇ ਲਾਗੇ ਬੰਨੇ ਦਾ ਟਾਈਮ ਹੋਇਆ ਵਾ।
ਹਾਂਜੀ,
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ।
ਇਹ ਦੂਜਾ ਦੂਜਾ ਸੂਆ ਸੂਈ ਆ ਭਾਜੀ।
ਅੱਛਾ
ਇਹ ਦੋਵਾਂ ਮਹੀਨਿਆਂ ਦੀ ਬਣੀ ਦੱਸਦੇ ਆ, ਪਰ ਆਪਾਂ ਗਰੰਟੀ ਨਹੀਂ ਦੇਣੀ।
ਅੱਛਾ, ਚੈੱਕ ਪਾਸ ਨਹੀਂ ਆ।
ਹਾਂਜੀ, ਚੈੱਕ ਪਾਸ ਨਹੀਂ ਹੈਗੀ ਤੇ ਬਾਕੀ ਕੋਈ ਆਪਣੀ ਚੈੱਕ ਕਰਾ ਲਿਆ, ਆਪਾਂ ਟੋਕੜਾ ਦੇ ਭਾਅ ਦੇਣੀ ਆ।
ਤੇ ਅੱਛਾ, ਦੁੱਧ ਕਿੰਨਾ ਇਹਦੇ ਕੋਲ?
ਕਿਸੇ ਦੀ ਨਿਕਲ ਆਵੇ ਉਹ ਅਗਲੇ ਦੀ। ਦੁੱਧ ਅੱਠ ਕਿਲੋ ਪੱਕਾ ਭਾਜੀ ਇਹਦੇ ਕੋਲ।
ਲਿਆ ਤੋਰੋ ਹਾਂ ਇਹਨਾਂ ਫਿਰ।
ਹਾਂਜੀ,
ਦੁੱਧ ਜਿਹੜਾ ਇਹਦੇ ਕੋਲ ਵੀ ਅੱਠ ਲੀਟਰ ਹੀ ਦੱਸਦੇ ਆ।
ਬਾਕੀ ਭਾਜੀ ਠੰਡੀ ਬੜੀ ਆ।
ਠੀਕ ਆ।
ਇੱਧਰ ਵੇਖੋ, ਇਦਾਂ ਹੀ ਭਾਵੇਂ ਇਦਾਂ ਹੀ ਥੱਲੇ ਬਹਿ ਜਾਓ।
ਠੀਕ ਹੈ, ਹਾਂ ਦੇਖ ਸਕਦੇ ਜੀ।
ਲੰਮਾ ਲੰਮਾ ਥੱਲੇ ਲੰਗੀ ਤਾਂ ਰੋਈ।
ਠੀਕ ਹੈ ਜੀ।
ਇਹ ਹਿੱਲਣੇ ਦੀ ਥੋੜੀ, ਹਿੱਲਣ ਵਾਲਾ ਕੰਮ ਨਹੀਂ ਹੈਗਾ। ਆ ਭਾਵੇਂ ਜਿੱਦਾਂ ਮਰਜ਼ੀ ਇੱਦਾਂ ਹੀ ਰੱਸਾ ਛੱਡਤਾ, ਜਿੱਦਾਂ ਮਰਜ਼ੀ ਕੋਈ ਚੋਲੇ, ਕੋਈ ਕਹਾਣੀ ਨਹੀਂ।
ਠੀਕ ਹੈ, ਲੈ ਜਾ ਫਿਰ। ਅੱਛਾ।
ਦੁੱਧ ਵੀ ਭਾਜੀ ਕਿਲੋ ਖੰਡ ਵਧੇਗੀ। ਆਪਣੇ ਕੋਲ ਕੱਲ ਹੀ ਆਇਆ ਮਾਲ ਜੀ।
ਠੀਕ ਹੈ।
ਦੂਜਾ ਸੂਆ ਜੇ, ਵੇਖੋ ਵੱਛੀ ਕਿੱਡੇ ਟੌਪ।
ਇਹ ਗਈਆਂ ਕੱਲ੍ਹ ਹੀ ਆਈਆਂ, ਜੋੜੀ ਆਈ ਕੱਲ, ਇੱਕੇ ਘਰੋਂ ਲਈਆਂ ਇਹ।
ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ?
ਇਹਦਾ ਭਾਜੀ ਅਠਾਰਾਂ ਹਜ਼ਾਰ ਮੁੱਲ ਕਰਦੇ ਆ।
ਅੱਛਾ, ਇਹ ਕਿੰਨੇ ਦੀ ਦੇਣੀ?
ਹਾਂਜੀ, ਇਹ ਦੋ ਹਜ਼ਾਰ ਛੱਡ ਦਾਂਗੇ, ਸੋਲਾਂ ਦੀ ਦੇ ਦਾਂਗੇ। ਉਹ ਚੋਂ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ, ਥੋੜਾ ਬਹੁਤਾ ਹੋਣਾ ਭਾਜੀ, ਬਿਲਕੁਲ ਜਾਇਜ਼ ਮੁੱਲ ਕਰਦਾ ਮੈਂ ਭਾਜੀ।
ਅੱਛਾ। ਅੱਛਾ, ਸੋਲਾਂ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਭਾਈ ਆਓ ਲੈ ਜੀ ਭਾਜੀ।
ਤੇ ਹੁਣ
ਆਹ ਭਾਜੀ ਦੂਜਾ ਸੂਆ ਜੇ, ਤਾਜੀ ਸੂਈ ਆ, ਉਹ ਵੱਛਾ ਜੇ।
ਅੱਛਾ, ਵੱਛਾ ਇਹਦਾ।
ਇਹ ਵੀ ਆਪਣੇ ਕੋਲ ਰਾਤੀ ਆਈ ਆ। ਇਹ ਤੇ ਆ ਗਈਆਂ ਦੋਵੇਂ ਰਾਤੀ ਆਈਆਂ ਵਾ।
ਅੱਛਾ,
ਇੱਕ ਹੋਰ ਆਉਂਦੀ ਆ, ਉਹ ਲੇਟ ਹੋਏ ਨਹੀਂ ਥੋੜੀ ਜੀ। ਆਹ ਵਿਖਾ ਦਿਓ, ਉਹ ਵੀ ਤਾਜੀ ਸੂਈ ਭਾਜੀ।
ਜਿਹੜੇ ਹੋਰ ਆਉਂਦੇ ਉਹ ਕਿਹੋ ਜਿਹੇ ਆਉਂਦੇ? ਉਹ ਕਿੰਨੇ ਕੁ ਦੁੱਧ ਵਾਲੀ ਆਉਂਦੀ?
ਉਹ ਵੀ ਭਾਜੀ ਦਸ ਕਿਲੋ ਦੁੱਧ ਆ। ਹਾਂਜੀ, ਉਹਦਾ ਰੇਟ ਕਰਦੇ ਭਾਜੀ ਬੱਤੀ ਹਜ਼ਾਰ।
ਅੱਛਾ, ਉਹਦਾ ਰੇਟ ਕਿੰਨਾ?
ਵੱਛੀ ਛਿੱਗੀ ਆ ਮੂੰਹੋਂ।
ਅੱਛਾ।
ਹਾਂਜੀ, ਕਾਲੀ ਡੱਬੀ ਆ, ਮਗਰ ਵੱਛਾ ਜੀ।
ਠੀਕ ਹੈ। ਤੇ
ਇਹਨੂੰ ਭਾਜੀ ਅੱਜ ਚੌਥਾ ਦਿਨ ਸੂਈ ਨੂੰ ਹੋ ਗਿਆ ਵਾ।
ਅੱਛਾ।
ਖਾਲੀ ਖੂਲੀ ਕਰਤੀ ਆ। ਟਾਈਮ ਨੌ ਕਿਲੋ ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਅੱਛਾ,
ਹਾਂਜੀ, ਨੌ ਕਿਲੋ ਜੀ। ਉਹ ਵੱਛਾ ਜੀ ਸਾਹਮਣੇ ਵਿਖਾ ਦੋ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਇਹ ਭਾਜੀ ਇਹ ਦਸ ਗਿਆਰਾਂ ਕਿਲੋ ਐ ਹੱਸ ਕੇ ਚਵਾਈ ਜਾਊਗੀ।
ਤੁਰਦੀ ਹੈ ਫਿਰ ਇਹਨਾਂ।
ਠੰਡੀ ਧੀਰੀ ਆ, ਕੋਈ ਇਹਨੂੰ ਰੱਸੀ ਨਹੀਂ ਪਾਉਣੀ। ਜਰਸੀਆਂ ਜਾਂਦੀ ਹੈ।
ਬਾਕੀ ਇਹਦੇ ਮਗਰ ਵੱਛਾ ਹੈ, ਦੁੱਧ ਇਹਦੇ ਕੋਲ ਨੌ ਲੀਟਰ ਦੱਸਦੇ ਆ।
ਦੁੱਧ ਭਾਜੀ ਨੇ ਦਸ ਗਿਆਰਾਂ ਲੀਟਰ ਵਧੀਆ ਚਵਾਈ ਜਾਣਾ ਵਾ। ਆਵਾਂ ਨਾ ਨਾ ਵਿਖਾ ਦੋ, ਥਣ ਵੇਖੋ ਕਿੱਦਾਂ ਦਾ ਲੱਗਾ।
ਠੀਕ ਹੈ।
ਸਪੈਸ਼ਲ ਵਾ, ਕੋਈ ਉਦਾਂ ਨਹੀਂ ਹਿਲਦੀ ਹੁਲਦੀ ਨਹੀਂ ਆ।
ਠੀਕ ਆ।
ਭੂਰ ਛੱਟਾ ਹੋਊ, ਸਾਡੀ ਗਰੰਟੀ, ਹਿੱਲਣ ਵਾਲੀ ਹੋਊਗੀ ਤਾਂ ਸਾਡੀ ਗਰੰਟੀ ਵਿੱਚ।
ਅੱਛਾ,
ਜੋ ਕੁਝ ਹੈਗਾ ਸੱਚ ਹੀ ਦੱਸਣਾ ਵਾ।
ਤੇ ਮੁੱਲ?
ਮੁੱਲ ਇਹਦਾ ਕਰਦੇ ਭਾਈ ਅਠਾਈ ਹਜ਼ਾਰ, ਉਹ ਚੋਂ ਹਜ਼ਾਰ ਛੱਡ ਦਾਂਗੇ, ਸਤਾਈ ਦੀ ਦੇ ਦਾਂਗੇ।
ਅੱਛਾ।
ਉਹ ਚੋਂ ਵੀ ਮਾਨਤਾਨ ਕਰ ਦਾਂਗੇ। ਮੇਰਾ ਵੀਰ ਮੁੱਲ ਮੈਂ ਛੋਟਾ ਜਿਹਾ ਕਰਦਾ ਹੁੰਦਾ ਵਾ। ਇਹ ਨਹੀਂ ਵੀ ਪੈਂਤੀ ਮੰਗ ਕੇ ਤੇ ਮੁੜ ਕੇ ਦਸ ਹਜ਼ਾਰ ਡਾ ਦੇਣਾ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਅੱਛਾ, ਚਲੋ ਬਾਕੀ ਇਹ ਹੈ ਕਿ ਕੋਈ ਫੋਨ ਲਾਵੇ ਮਾਨਤਨ।
ਫੋਨ ਲਾਵੇ, ਇਹਦਾ ਨਹੀਂ ਪਤਾ ਸੌਦਾ ਕਿੱਥੇ ਹੋਣਾ।
ਠੀਕ ਹੈ ਜੀ।
ਹਾਂਜੀ ਹਾਂਜੀ। ਆਹ ਭਾਜੀ ਇੱਕ ਵੱਛੀ ਏ, ਉਹ ਖਾ ਲਓ ਚੰਗੀ ਤਰ੍ਹਾਂ।
ਬਾਕੀ ਤੇ ਹਾਂਜੀ, ਇਹਦੇ ਬਾਰੇ ਦੱਸੀਏ।
ਇਹਦੇ ਕੋਲ ਭਾਜੀ ਪੰਜ ਕਿਲੋ ਦੁੱਧ ਜੇ ਪੱਕਾ ਪੱਕਾ ਭਾਜੀ।
ਹੈਗਾ ਇਹਦੇ ਕੋਲ ਪੰਜ ਲੀਟਰ?
ਕੋਈ ਮਾੜੇ ਘਰੋਂ ਆਈ ਹੈ ਜੇ ਸਾਂਭਣ ਵਾਲੀ ਇਹ ਵੀ।
ਅੱਛਾ। ਅੱਛਾ।
ਇੱਕ ਦੋ ਦਿਨ ਜੇ ਤੁਸੀਂ ਵੀ ਸਾਣੇ ਕਿੰਨਾ ਕੁ ਦੁੱਧ ਵੱਜ ਜਾਂਦਾ ਡੰਗਰਾਂ ਨੂੰ।
ਹਾਂਜੀ ਹਾਂਜੀ।
ਇਹਨੂੰ ਹੁਣ ਦੋ ਚਾਰ ਦਿਨ ਚੰਗਾ ਪੱਠਾ ਪਊਗਾ, ਭੁੱਖਾਂ ਦੀ ਮਰੀ ਆਈ ਆ ਤੇ ਬਿਲਕੁਲ ਭਾਣਾ ਦੁੱਧ ਇਹ ਵੀ ਛੇ ਸੱਤ ਲੀਟਰ ਚਵਾਈ ਜਾਊਗਾ ਹੁਣ ਪੰਜ ਕਿਲੋ ਪੱਕਾ।
ਅੱਛਾ, ਤੋਰੋ ਹਾਂ ਫਿਰ ਇਹਨਾਂ ਵੀ।
ਹਾਂਜੀ,
ਦੁੱਧ ਇਹਦੇ ਕੋਲ ਪੰਜ ਕਿਲੋ ਦੱਸਦੇ ਆ, ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ। ਲੈ ਜਾਓ ਜੀ।
ਲੋ ਜਾ, ਲੋ ਜਾ, ਡਰੀ ਕਰਦੀ।
ਤੇ ਕੀ ਰੱਖੀ ਹੈ ਵੀਰ ਜੀ ਫਿਰ ਇਹਦਾ ਮੁੱਲ?
ਇਹਦਾ ਭਾਜੀ ਦਸ ਹਜ਼ਾਰ ਮੁੱਲ ਕਰਦੇ ਆ, ਉਹ ਚੋਂ ਦੋ ਛੱਡ ਦਾਂਗੇ, ਅੱਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅੱਠ ਹਜ਼ਾਰ ਦੀ ਦੇ ਦਿਓ।
ਬਿਲਕੁਲ ਜਾਇਜ਼ ਮੁੱਲ ਭਾਜੀ, ਇੱਕ ਮਹੀਨੇ 'ਚ ਪੈਸੇ ਪੂਰੇ ਹੋ ਜਾਣੇ ਆ।
ਤੇ ਪੰਜ ਕਿਲੋ ਦੁੱਧ ਚਵਾ ਦੋਗੇ?
ਪੱਕਾ ਭਾਜੀ, ਦੁੱਧ ਦਾ ਨਹੀਂ ਝੂਠ ਹੋ ਸਕਦਾ ਆਪਣਾ।
ਅੱਛਾ,
ਬਾਕੀ ਆਪਣੀ ਤਸੱਲੀ ਕਰੋ, ਬਾਕੀ ਤੁਸੀਂ ਆਪਣਾ ਮਾਲ ਆਣ ਕੇ ਆਪ ਚੈੱਕ ਕਰਨਾ ਵਾ, ਸਾਡੀ ਜ਼ਿੰਮੇਵਾਰੀ ਤੇ ਨਾ ਰਹੋ।
ਹਾਂਜੀ ਹਾਂਜੀ,
ਅਸੀਂ ਵੀਡੀਓ ਬਣਾਉਂਦਾ ਤੁਹਾਡਾ ਵੀ ਵੀਰ ਜੀ ਫਰਜ਼, ਤੁਸੀਂ ਤਾਂ ਆਪ ਚੱਲ ਜਾਣਾ। ਅਸੀਂ ਵੀਰ ਜੀ ਇਹੋ ਕਹਿੰਦੇ ਆਣ ਕੇ ਇੱਥੇ ਤਸੱਲੀ ਕਰੋ, ਮੁੜ ਕੇ ਲਾਮਾ ਦੇਣਾ ਉਹਦਾ ਕੋਈ ਫਾਇਦਾ ਨਹੀਂ ਹੈਗਾ।
ਆਹੋ, ਇੱਥੇ ਤਸੱਲੀ ਕਰੋ ਹਨਾ। ਠੀਕ ਆ।
ਲਾਮੇ ਨਾਲੋਂ ਇੱਥੇ ਆਓ ਵੀਰ ਜੀ, ਜੇ ਅਸੀਂ ਵੀ ਸਾਰੀ ਦਿਹਾੜੀ ਫਿਰਦੇ ਰਹਿੰਦੇ ਆ ਨਾ, ਤੇ ਤੁਸੀਂ ਵੀ ਆਓ ਵੀਰ ਜੀ, ਦੋ ਘੰਟੇ ਖੇਚਲ ਕਰ ਲਓ, ਕੋਈ ਨਹੀਂ ਹੁੰਦਾ, ਦੋਵਾਂ ਘੰਟਿਆਂ ਨਾਲ ਕੋਈ ਐਡਾ ਫਰਕ ਨਹੀਂ ਪੈ ਜਾਂਦਾ।
ਹਾਂਜੀ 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 ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਇੱਥੇ ਉਹ ਆਪਣੀ ਤਸੱਲੀ ਕਰਕੇ ਖੜੋ ਬਸ ਇਹ।
ਜਿਸ ਤਰ੍ਹਾਂ ਕਿ ਵੀਰ ਜੀ ਹੁਣ ਕਿਹਾ, ਇੱਥੇ ਆ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।